40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ, ਮਾਘੀ ਮੇਲਾ, ਘੋੜਿਆਂ ਦਾ ਮੇਲਾ ਤੁਹਾਨੂੰ ਅੱਜ ਮੈਂ ਡਰੋਨ ਰਾਹੀਂ ਦਿਖਾਉਣ ਲੱਗਿਆ, ਕਿਉਂਕਿ ਇਸ ਵਾਰ ਬਹੁਤ ਇਕੱਠ ਆ, ਤੁਰ ਕੇ ਮੁਮਕਿਨ ਨਹੀਂ ਹੈਗਾ ਵੀ ਵੀਡੀਓ ਬਣ ਜੇ, ਕਿਉਂਕਿ ਬਹੁਤ ਜ਼ਿਆਦਾ ਰਸ਼ ਆ ਇਸ ਵਾਰੀ। ਪਰ ਤੁਹਾਨੂੰ ਆਪਾਂ ਟੌਪ ਤੋਂ ਦਿਖਾਉਂਦੇ ਹਾਂ, ਡਰੋਨ ਵਿਊ ਦਿਖਾਉਂਦੇ ਵੀ ਕਿਵੇਂ ਦਾ, ਕਿੰਨੀ ਕੁ ਇੱਥੇ ਜਿਹੜੀ ਸੰਗਤ ਪਹੁੰਚੀ ਹੋਈ ਆ ਘੋੜਿਆਂ ਨੂੰ ਦੇਖਣ ਲਈ, ਘੋੜਿਆਂ ਦੇ ਦਰਸ਼ਨ ਕਰਨ ਵਾਸਤੇ। ਗੱਡੀਆਂ ਬਹੁਤ ਪਹੁੰਚੀਆਂ ਹੋਈਆਂ ਨੇ, ਘੋੜੇ ਬੜੇ ਚੰਗੇ ਚੰਗੇ ਆਏ ਹੋਏ ਨੇ। ਅਸੀਂ ਦੋ ਸ਼ੂਟ ਲਵਾਂਗੇ, ਇੱਕ ਧੁੰਦ ਦੇ ਵਿੱਚ ਤੇ ਇੱਕ ਅੱਜ ਧੁੱਪ ਬੜੀ ਚੰਗੀ ਲੱਗੀ ਆ, ਧੁੱਪ ਦੇ ਵਿੱਚ ਤੁਹਾਨੂੰ ਸ਼ੂਟ ਲੈ ਕੇ ਦਿਖਾਉਂਦੇ ਆ। ਤੇ ਬਾਕੀ ਓਵਰ ਵਾਇਸ ਕਰੂੰਗਾ ਮੈਂ ਸਾਰੀ ਵੀਡੀਓ, ਕਿਉਂਕਿ ਹੁਣ ਆਪਾਂ ਡਰੋਨ ਜਿਵੇਂ ਉਡਾਉਣ ਲੱਗੇ ਆ ਤੇ ਜਿਵੇਂ ਜਿਵੇਂ ਹੁਣ ਮੇਲੇ ਦੇ ਅਸੀਂ ਸਟਾਰਟਿੰਗ ਚੋਂ ਸ਼ੁਰੂ ਕਰਨਾ, ਜਿੱਧਰ ਗੱਡੀਆਂ ਨੇ, ਗੱਡੀਆਂ ਦੀ ਪਾਰਕਿੰਗ ਆ ਬਾਹਰਲੇ ਪਾਸੇ ਸੜਕ ਦੇ ਉੱਪਰੋਂ। ਤੁਸੀਂ ਇਹ ਦੇਖਿਓ ਵੀ ਦੂਰ ਤੱਕ ਗੱਡੀਆਂ ਦੀ ਜਿਹੜੀ ਉਹ ਲਾਈਨ ਲੱਗੀ ਹੋਈ ਆ। ਮੇਲਾ ਅੱਗੇ ਸ਼ੁਰੂ ਹੁੰਦਾ, ਕਿਵੇਂ ਕਿਵੇਂ ਕਿੱਥੇ ਕਿੰਨਾ ਕੁ ਰਸ਼ ਆ, ਕਵਰਾਂ ਵਾਲੇ ਤੱਕ ਤੁਹਾਨੂੰ ਲਾਸਟ ਤੱਕ ਮੇਲੇ ਦੇ ਵਿੱਚ ਲੈ ਕੇ ਜਾਵਾਂਗੇ ਵੀ ਕਿੰਨੀਆਂ ਕੁ ਘੋੜੀਆਂ ਆਈਆਂ ਨੇ। ਉੱਪਰ ਦਾ ਜਿਹੜਾ ਦ੍ਰਿਸ਼ ਆ ਆਕਾਸ਼ ਦੇ ਵਿੱਚੋਂ ਕਿਵੇਂ ਦਾ ਮੇਲਾ ਦਿਖੂਗਾ, ਉਹ ਜੁੜੇ ਰਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਲਾ ਕਿੱਦਾਂ ਲੱਗਿਆ। ਹੁਣ ਆਪਣਾ ਜਹਾਜ਼ ਉਡਾਤਾ ਆਪਾਂ ਨੇ, ਜਹਾਜ਼ ਦੇ ਰਾਹੀਂ ਤੁਹਾਨੂੰ ਸਾਰਾ ਵਿਊ ਆ ਜਿਹੜਾ ਆਪਾਂ ਮੇਲੇ ਦਾ ਮਿੱਤਰੋ ਦਿਖਾਵਾਂਗੇ। ਬਾਕੀ ਦੀ ਵੀਡੀਓ ਮੈਂ ਓਵਰ ਵਾਇਸ ਰਾਹੀਂ ਤੁਹਾਨੂੰ ਦੱਸਦਾ ਜਾਊਂਗਾ ਵੀ ਕਿੱਥੋਂ ਕਿੱਥੋਂ ਜਾ ਰਹੇ, ਕਿੱਥੇ ਕਿਹੜੇ ਘੋੜੇ ਵਾਲੇ ਦਾ ਟੈਂਟ ਲੱਗਿਆ ਹੋਇਆ। ਥੋੜ੍ਹਾ ਜਿਹਾ ਅਸੀਂ ਉੱਪਰ ਹੀ ਰੱਖਿਆ ਕਿਉਂਕਿ ਵਿੱਚ ਦਰਖਤ ਵੀ ਨੇ, ਜੇ ਆਪਾਂ ਜ਼ਿਆਦਾ ਨੀਵਾਂ ਕਰ ਦਈਏ ਕਈ ਵਾਰ ਜਿਵੇਂ ਚੈਂਬਰ ਲੱਗੇ ਹੁੰਦੇ ਨੇ, ਰੇਂਜ ਵੀ ਛੱਡ ਸਕਦਾ ਹੁੰਦਾ। ਪਰ ਅੱਜ ਰਿਸਕੀ ਜੌਬ ਆ, ਦੇਖਦੇ ਹਾਂ ਆਪਾਂ ਆਪਣਾ ਡਰੋਨ ਉਡਾ ਕੇ। ਡਰੋਨ ਆਪਣਾ ਚੱਲਿਆ ਹੁਣ ਘੋੜਿਆਂ ਦੇ ਮੇਲੇ ਵੱਲ ਨੂੰ, ਤੇ ਆਜੋ ਤੁਹਾਨੂੰ ਦਿਖਾਉਂਦੇ ਆਪਾਂ ਸਾਰਾ ਫਿਰ ਮੇਲਾ ਮਿੱਤਰੋ ਡਰੋਨ ਦੇ ਰਾਹੀਂ ਘੁੰਮ ਕੇ। ਚੱਲ ਵੀ ਮਿੱਤਰਾ ਕੇਰਾਂ ਹੁਣ ਫਿਰ। ਪਿਛਲੇ ਸਾਲਾਂ ਦੇ ਰਿਕਾਰਡ ਤੋੜਤੇ ਇਸ ਵਾਰ ਮੇਲੇ ਨੇ। ਬਹੁਤ ਜ਼ਿਆਦਾ ਲੋਕਾਂ ਦਾ ਹਜੂਮ ਪਹੁੰਚਿਆ ਘੋੜਿਆਂ ਦੇ ਮੇਲੇ ਉੱਪਰ। ਤੁਸੀਂ ਬਾਕੀ ਆ ਗੱਡੀਆਂ ਦੀ ਲਾਈਨ ਦੇਖ ਲਓ ਕਿ ਰਸ਼ ਬਹੁਤ ਜ਼ਿਆਦਾ ਸੀ, ਬੈਂਪਰ ਨਾਲ ਬੈਂਪਰ ਲੱਗ ਕੇ ਗੱਡੀ ਹੈ ਜਿਹੜੀ ਉਹ ਰਸਤੇ 'ਚੋਂ ਕ੍ਰਾਸ ਕਰ ਰਹੀ ਸੀ ਮਿੱਤਰੋ। ਸਾਈਡਾਂ ਤੇ ਪਾਰਕਿੰਗ ਵੀ ਬਹੁਤ ਬਣੀ ਹੋਈ ਸੀ। ਇੱਥੋਂ ਮੇਲਾ ਸ਼ੁਰੂ ਹੋ ਜਾਂਦਾ ਬਿਲਕੁਲ ਇਸ ਪੁਆਇੰਟ ਦੇ ਉੱਪਰੋਂ, ਤੇ ਸਟਾਰਟਿੰਗ ਦੇ ਵਿੱਚ ਬਾਦਲ ਸਾਹਿਬ ਹੋਰਾਂ ਦੇ ਟੈਂਟ ਨੇ, ਸੁਖਬੀਰ ਸਿੰਘ ਜੀ ਬਾਦਲ ਤੇ ਸੰਜਮ ਬਾਦਲ ਜੀ, ਇਹਨਾਂ ਦੇ ਵੀ ਬੜੇ ਚੰਗੇ ਨਸਲੀ ਘੋੜੇ ਇਸ ਮੇਲੇ ਉੱਪਰ ਪਹੁੰਚੇ ਮਿੱਤਰੋ। ਬਾਕੀ ਜਿੰਨੇ ਵੀ ਘੋੜਾ ਪ੍ਰੇਮੀ ਸੀ ਸਾਰੇ ਆਪਦੇ ਘੋੜੇ ਲੈ ਕੇ ਪਹੁੰਚੇ। ਆ ਤੁਸੀਂ ਦੇਖੋ ਵੀ ਕਿੱਥੋਂ ਤੋਂ ਲਾਈਨ ਆ ਜਿਹੜੀ ਮੁਕਤਸਰ ਤੋਂ ਲੈ ਕੇ ਮੇਲੇ ਤੱਕ ਲਾਈਨ ਹੀ ਲੱਗੀ ਹੋਈ ਸੀ ਘੋੜੀਆਂ ਦੀ। ਮੇਲਾ ਇੱਥੋਂ ਸਟਾਰਟ ਹੋ ਗਿਆ। ਇਸ ਵਾਰ ਤੁਸੀਂ ਇਹ ਕਹਿ ਲਓ ਵੀ ਕੋਈ ਵੀ ਇਹੋ ਜਿਹਾ ਘੋੜਿਆਂ ਵਾਲਾ ਨਹੀਂ ਹੋਣਾ ਜਿਹੜਾ ਇਸ ਮੇਲੇ ਉੱਪਰ ਨਾ ਪਹੁੰਚਿਆ ਹੋਵੇ। ਬੜਾ ਸੋਹਣਾ ਵਿਊ ਆ ਮੇਲੇ ਦਾ, ਉੱਪਰੋਂ ਕਿੰਨੇ ਸੋਹਣੇ ਤੰਬੂ ਲੱਗੇ ਹੋਏ ਨੇ, ਟੈਂਟ ਲੱਗੇ ਹੋਏ ਨੇ ਇਹਨਾਂ ਚੰਗੇ ਚੰਗੇ ਘੋੜਿਆਂ ਵਾਸਤੇ। ਤੇ ਇੱਕ ਆਹ ਬੜਾ ਦਿਲਕਸ਼ ਨਜ਼ਾਰਾ ਸੀ, ਬਾਈ ਹੋਰਾਂ ਨੇ ਗੁਬਾਰਾ ਉਡਾਇਆ ਹੋਇਆ ਸੀ ਬਾਹੂਬਲੀ ਘੋੜੇ ਦੇ ਨਾਂ ਤੇ, ਸਿੱਧੂ ਸਟੱਡ ਫਾਰਮ ਵਾਲਿਆਂ ਦਾ। ਤੇ ਇੱਕ ਭਰਾ ਨੇ ਸ਼ਰਾਰਤ ਵੀ ਕਰਤੀ ਸੀ, ਇਹ ਗੁਬਾਰਾ ਕੱਟਤਾ ਸੀ, ਪਰ ਇਹ ਕਹਿੰਦੇ ਜਗਰਾਵਾਂ ਦੇ ਨੇੜੇ ਤੋਂ ਜਾ ਕੇ ਫੇਰ ਮਿਲ ਗਿਆ। ਇਹੋ ਜਿਹੀ ਸ਼ਰਾਰਤ ਮਿੱਤਰੋ ਨਾ ਕਰਿਆ ਕਰੋ, ਬਹੁਤ ਮਿਹਨਤ ਲੱਗੀ ਹੋਈ ਹੁੰਦੀ ਆ ਭਰਾਵਾਂ ਦੀ। ਸੋ ਮੇਲੇ ਦਾ ਇਹ ਵੀ ਆਕਰਸ਼ਿਤ ਦਾ ਕੇਂਦਰ ਰਿਹਾ। ਤੇ ਇਹ ਕਵਰਾਂ ਵਾਲੀ ਸਾਈਡ ਤੋਂ ਤੁਹਾਨੂੰ ਮੈਂ ਇੱਕ ਵਿਊ ਦਿਖਾਉਣਾ, ਤੁਸੀਂ ਦੇਖੋ ਵੀ ਇੱਧਰ ਵੀ ਬੜਾ ਰਸ਼ ਰਿਹਾ। ਬਾਕੀ ਗੱਡੀਆਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਜ਼ਰੂਰ ਆਈ ਆ ਭਰਾਵਾਂ ਨੂੰ ਮੇਲਾ ਦੇਖਣ ਦੇ ਵਿੱਚ। ਮੈਂ ਇਹ ਕਹੂੰਗਾ ਵੀ ਨੈਕਸਟ ਟਾਈਮ ਪ੍ਰਸ਼ਾਸਨ ਨੂੰ ਵੀ ਇਹ ਚਾਹੀਦਾ ਵੀ ਗੱਡੀਆਂ ਦੀ ਜਿਹੜੀ ਪਾਰਕਿੰਗ ਆ ਉਹ ਮੇਲੇ ਦੇ ਬਾਹਰਲੀ ਸਾਈਡ ਹੀ ਬਣਾਈ ਜਾਵੇ, ਤਾਂ ਕਿ ਵਿੱਚ ਪੈਦਲ ਤੁਰ ਕੇ ਆਰਾਮ ਨਾਲ ਜਿਹੜੇ ਭਰਾ ਨੇ ਉਹ ਮੇਲਾ ਦੇਖ ਸਕਣ। ਕਿਉਂਕਿ ਜਦੋਂ ਗੱਡੀਆਂ ਹੁੰਦੀਆਂ ਨੇ ਨਾ ਤਾਂ ਬੰਦਾ ਆਪਦਾ ਘੋੜਾ ਬਾਹਰ ਕੱਢ ਸਕਦਾ ਤੇ ਨਾ ਹੀ ਤੁਰ ਕੇ ਮੇਲਾ ਦੇਖਣ ਵਾਲੇ ਨੂੰ ਨਜ਼ਾਰਾ ਆਉਂਦਾ ਮਿੱਤਰੋ। ਤੇ ਆਹ ਹੁਣ ਦੇਖੋ ਤੁਸੀਂ ਜਿਹੜੀ ਸੜਕ ਆ, ਕਿੰਨੇ ਸੋਹਣੇ ਸੋਹਣੇ ਟੈਂਟ ਲੱਗੇ ਹੋਏ ਨੇ। ਆਹ ਰਾਈਟ ਸਾਈਡ ਤੇ ਬਾਈ ਸ਼ੈਰੀ ਹੋਰਾਂ ਦਾ ਟੈਂਟ ਆ, ਲੈਫਟ ਸਾਈਡ ਤੇ ਜਵਾਲਾ ਮੁਖੀ ਵਾਲਿਆਂ ਦਾ ਟੈਂਟ ਆ। ਤੇ ਬਹੁਤ ਸੋਹਣੇ ਘੋੜੇ ਇਸ ਵਾਰ ਪਹੁੰਚੇ ਨੇ, ਰਿਕਾਰਡ ਤੋੜ ਘੋੜੇ ਜਿਹੜੇ ਇਸ ਮੇਲੇ ਉੱਪਰ ਪਹੁੰਚੇ ਨੇ ਮਿੱਤਰੋ। 3000 ਦੇ ਕਰੀਬ ਜਾਨਵਰ ਪਹੁੰਚੇ ਆ ਤੇ 1000 ਤੋਂ ਉੱਪਰ ਵਿਕਰੀ ਹੋਈ ਆ ਤੇ ਚੰਗੇ ਮੁੱਲ ਦੇ ਜਿਹੜੇ ਘੋੜੇ ਘੋੜੀਆਂ ਇੱਥੇ ਵਿਕੇ ਨੇ। ਆਪਾਂ ਇੱਕ ਦੋ ਵੀਡੀਓ ਵੀ ਪਾਈ ਆ ਜਿਹੜੇ ਕਿ ਚੰਗੇ ਮੁੱਲ ਦੀ ਖਰੀਦ ਵੇਚ ਹੋਈ ਆ ਮਿੱਤਰੋ। ਮੇਲੇ ਦਾ ਸਾਰੇ ਭਰਾਵਾਂ ਨੇ ਬਹੁਤ ਜ਼ਿਆਦਾ ਆਨੰਦ ਮਾਣਿਆ। ਇਸ ਵਾਰ ਮੌਸਮ ਨੇ ਵੀ ਬਹੁਤ ਚੰਗਾ ਸਾਥ ਦਿੱਤਾ, ਧੁੱਪ ਵੀ ਨਿਕਲੀ ਆ ਤੇ ਧੁੰਦ ਵੀ ਰਹੀ ਆ। ਵੈਸੇ ਤਾਂ ਮੰਡੀ ਤੇ ਬਹੁਤ ਚੰਗੀ ਨਸਲ ਦੇ ਜਿਹੜੇ ਘੋੜੇ ਘੋੜੀਆਂ ਪਹੁੰਚੇ ਨੇ। ਆ ਮੇਲੇ ਦਾ ਤੁਸੀਂ ਆਕਾਸ਼ ਦੇ ਵਿੱਚੋਂ ਵਿਊ ਆ ਜਿਹੜਾ ਉਹ ਦੇਖ ਰਹੇ ਹੋ, ਬੜਾ ਸੋਹਣਾ ਲੱਗਦਾ। ਤੇ ਸਾਰੇ ਭਰਾ ਜਿੰਨੇ ਵੀ ਘੋੜਾ ਪ੍ਰੇਮੀ ਪਹੁੰਚੇ, ਸਾਰਿਆਂ ਦੇ ਜਾਨਵਰ ਬੜੇ ਚੰਗੇ ਰੇਟ ਤੇ ਵਿਕੇ ਨੇ ਮਿੱਤਰੋ। ਕਈ ਭਰਾਵਾਂ ਨੇ ਬਹੁਤ ਚੰਗੇ ਜਾਨਵਰ ਖਰੀਦੇ ਵੀ ਨੇ। ਇਹ ਮੰਡੀ ਆ ਜਿਹੜੀ ਆਪਣੇ ਪੰਜਾਬ ਦੀ ਸਿਰਕੱਢ ਮੰਡੀ ਆ, ਸਰਮੌਰ ਮੰਡੀ ਆ, ਪਹਿਲੇ ਨੰਬਰ ਦੀ ਮੰਡੀ ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਇੱਥੇ ਪੂਰੇ ਇੰਡੀਆ ਦੇ ਵਿੱਚੋਂ ਗਾਹਕ ਆਉਂਦਾ, ਮਹਾਰਾਸ਼ਟਰਾ, ਪੂਨੇ, ਗੁਜਰਾਤ, ਜਿੱਥੋਂ ਦੀ ਵੀ ਆਪਾਂ ਗੱਲ ਕਰੀਏ। ਤੇ ਇਹ ਮੰਡੀ ਜ਼ਿਆਦਾਤਰ ਨਾ ਨੁਕਰਿਆਂ ਕਰਕੇ ਜਾਣੀ ਜਾਂਦੀ ਆ ਵੀ ਨੁਕਰਾ ਜਾਨਵਰ ਇੱਥੇ ਵਿਕਰੀ ਲਈ ਬਹੁਤ ਆਉਂਦਾ, ਪਰ ਇਸ ਵਾਰ ਮਾਰਵਾੜੀ ਵੀ ਚੰਗਾ ਆ ਤੇ ਨੁਕਰੇ ਵਾਲਿਆਂ ਦੀ ਇਸ ਵਾਰ ਉਰੇ ਝੰਡੀ ਰਹੀ ਆ ਮਿੱਤਰੋ। ਘੋੜੇ ਕਿਉਂਕਿ ਨੁਕਰੇ ਇਸ ਮੰਡੀ ਤੇ ਸਭ ਤੋਂ ਵੱਧ ਆਏ ਸੀ, ਸਭ ਤੋਂ ਜ਼ਿਆਦਾ ਖਿੱਚ ਇੱਥੇ ਨੁਕਰੀਆਂ ਵਛੇਰੀਆਂ ਦੀ ਰਹੀ ਆ। ਨੁਕਰੀਆਂ ਵਛੇਰੀਆਂ ਮਿੱਤਰੋ ਭਾਲੀਆਂ ਨਹੀਂ ਥਿਆਈਆਂ ਇਸ ਮੇਲੇ ਦੇ ਉੱਪਰ। ਬੜੇ ਭਰਾ ਮਿਲਦੇ ਸੀ ਜਿਹੜੇ ਕਹਿੰਦੇ ਯਾਰ ਅਸੀਂ ਚੰਗੀ ਨੁਕਰੀ ਵਛੇਰੀ ਲੈਣੀ ਆ, ਪਰ ਚੰਗੀਆਂ ਵਛੇਰੀਆਂ ਹੱਥੋਂ ਹੱਥੀਂ ਵਿਕੀਆਂ ਨੇ ਇਸ ਮੇਲੇ ਦੇ ਉੱਪਰ। ਤੇ ਨੁਕਰਾ ਜਿਵੇਂ ਆਪਾਂ ਖਰਾ ਸੋਨਾ ਕਹਿ ਦਿੰਦੇ, ਤਾਂ ਉਹ ਜਿਹੜੀ ਉਦਾਹਰਨਾ ਬਿਲਕੁਲ ਸਹੀ ਬੈਠੀ ਹੈ ਇਸ ਮੇਲੇ ਦੇ ਉੱਪਰ। ਤੇ ਇਸ ਵਾਰ ਥੋੜ੍ਹਾ ਜਗ੍ਹਾ ਦੀ ਵੀ ਬਹੁਤ ਭਰਾਵਾਂ ਨੂੰ ਪ੍ਰੋਬਲਮ ਆਈ ਆ। ਜਿਹੜੇ ਤਾਂ ਪੱਕੀ ਜਗ੍ਹਾ ਉਹਨਾਂ ਤੋਂ ਕੋਈ ਪ੍ਰੋਬਲਮ ਨਹੀਂ ਆਈ, ਪਰ ਬਹੁਤ ਭਰਾਵਾਂ ਨੇ ਇਸ ਵਾਰ ਨਵੇਂ ਘੋੜੇ ਲਾਉਣੇ ਸੀ ਤੇ ਉਹਨਾਂ ਨੂੰ ਜਗ੍ਹਾ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਈ ਆ। ਆਹ ਮੇਨ ਸੜਕ ਆ ਗਈ ਮਿੱਤਰੋ, ਇੱਥੇ ਅੰਕਲ ਜਸਪਾਲ ਜੀ ਦੇ ਟੈਂਟ ਲੱਗੇ ਹੋਏ ਨੇ। ਆਹ ਸਾਹਮਣੇ ਤੁਸੀਂ ਬਾਹੂਬਲੀ ਵਾਲਿਆਂ ਦਾ ਦੇਖਿਆ। ਤੇ ਹੁਣ ਆਪਾਂ ਜਿਹੜਾ ਕਬਰਾਂ ਵਾਲਾ, ਇੱਥੇ ਵੀ ਮੰਡੀ ਬਹੁਤ ਜ਼ਿਆਦਾ ਅੱਗੇ ਤੱਕ ਫੈਲ ਗਈ ਹੈ ਤੇ ਇਹ ਏਰੀਆ ਮੰਨਿਆ ਜਾਂਦਾ ਕਿ ਸਭ ਤੋਂ ਵੱਧ ਵਿਕਰੀ ਇਸ ਸਾਈਡ ਹੁੰਦੀ ਆ। ਅਕਸਰ ਮੰਡੀ ਵਾਲੇ ਠੇਕੇਦਾਰ ਵੀ ਇਹ ਗੱਲ ਕਰਦੇ ਹੁੰਦੇ, ਜਿਹੜੀ ਕਬਰਾਂ ਵਾਲੀ ਸਾਈਡ ਆ ਵੀ ਸਭ ਤੋਂ ਵੱਧ ਪਰਚੀਆਂ ਵਿਕਰੀ ਦੀਆਂ ਉਸ ਸਾਈਡ ਤੋਂ ਕੱਟਦੀਆਂ ਨੇ ਮਿੱਤਰੋ। ਇੱਕ ਵਿਊ ਤੁਹਾਨੂੰ ਬਿਲਕੁਲ ਟੌਪ ਤੋਂ ਦਿਖਾਉਂਦੇ ਆ, ਤੁਸੀਂ ਦੇਖੋ ਵੀ ਸਵਰਗ ਨਾਲੋਂ ਵੀ ਸੋਹਣੀ ਧਰਤੀ ਆਪਣੇ ਪੰਜਾਬ ਦੀ, ਕਿੰਨਾ ਸੋਹਣਾ ਇਹ ਮੇਲਾ ਸਜਿਆ ਹੋਇਆ, ਆਲੇ ਦੁਆਲੇ ਫਸਲਾਂ ਦੀ ਹਰਿਆਲੀ ਆ ਤੇ ਵਿਚਾਲੇ ਬਿਲਕੁਲ ਇਹ ਜਿਹੜਾ ਮੇਲਾ ਘੋੜਿਆਂ ਦਾ ਸਜਿਆ ਹੋਇਆ ਮਿੱਤਰੋ। ਬੜਾ ਸੋਹਣਾ ਦ੍ਰਿਸ਼ ਆ ਇਹ, ਆਨੰਦ ਆ ਗਿਆ ਦੇਖ ਕੇ, ਕਿਉਂਕਿ ਮੈਂ ਤਾਂ ਇਹਦੀ ਗੋਗਲ ਲਾਈ ਹੋਈ ਹੁੰਦੀ ਆ ਤੇ ਐਵੇਂ ਲੱਗਦਾ ਜਿਵੇਂ ਆਪ ਉੱਡ ਕੇ ਅਸੀਂ ਮੇਲਾ ਦੇਖ ਰਹੇ ਹੋਈਏ। ਬਹੁਤ ਸੋਹਣਾ ਮੇਲਾ ਦਿਖਾਈ ਦਿੰਦਾ ਆਕਾਸ਼ ਦੇ ਵਿੱਚੋਂ, ਦੇਖ ਕੇ ਪੂਰਾ ਨਜ਼ਾਰਾ ਆ ਜਾਂਦਾ। ਤੇ ਤੁਹਾਨੂੰ ਕਿੰਨਾ ਕੁ ਨਜ਼ਾਰਾ ਆਇਆ ਉਹ ਵੀ ਜ਼ਰੂਰ ਦੱਸ ਦਿਓ ਮਿੱਤਰੋ। ਆ ਥੋੜ੍ਹਾ ਅਸੀਂ ਡਰੋਨ ਨੀਵੇਂ ਕਰਕੇ ਜਿੱਧਰ ਬਾਈ ਸੋਨੂ ਹੋਰਾਂ ਦਾ ਟੈਂਟ ਸੀ ਤੇ ਉੱਥੋਂ ਦਿਖਾਉਂਦੇ ਤੁਹਾਨੂੰ। ਤੇ ਇਹ ਬਿਲਕੁਲ ਮੰਡੀ ਦਾ ਲਾਸਟ ਆ ਗਿਆ।
ਪਹਿਲਾਂ ਇੱਧਰ ਬਹੁਤ ਘੱਟ ਘੋੜੇ ਘੋੜੀਆਂ ਹੁੰਦੀਆਂ ਸੀ, ਤਕਰੀਬਨ ਟਰਾਲੀ ਵਗੈਰਾ ਦੇ ਨਾਲ ਹੀ ਬੰਨੀਆਂ ਹੋਈਆਂ ਹੁੰਦੀਆਂ ਸੀ ਆਮ ਜ਼ਿਮੀਂਦਾਰ ਭਰਾਵਾਂ ਦੀਆਂ। ਪਰ ਹੌਲੀ ਹੌਲੀ ਇਸ ਸਾਈਡ ਵੀ ਪੂਰਾ ਰਸ਼ ਹੁੰਦਾ, ਬਹੁਤ ਜ਼ਿਆਦਾ ਵਿਕਰੀ ਹੁੰਦੀ ਆ ਇਸ ਸਾਈਡ ਵੀ। ਬਹੁਤ ਚੰਗੇ ਚੰਗੇ ਘਰ ਆ ਜਿਹੜੇ ਇਸ ਸਾਈਡ ਆ ਕੇ ਬੈਠ ਗਏ। ਇੱਕ ਆਹ ਸ਼ਾਟ ਦੇਖੋ ਮਿੱਤਰੋ, ਬੜਾ ਦਿਲਕਸ਼ ਸ਼ਾਟ ਹੈ ਵੀ, ਕਿੰਨਾ ਸੋਹਣਾ ਮੇਲਾ ਸਜਿਆ ਦਿਖਾਈ ਦੇ ਰਿਹਾ ਇਸ ਸਾਈਡ ਦੇ ਉੱਪਰੋਂ। ਤੇ ਮੇਲਾ ਵਾਕਈ ਯਾਰ ਇਸ ਵਾਰ ਦਿਲ ਲੁੱਟ ਲੈ ਗਿਆ। ਤੇ ਜਿਹੜੇ ਭਰਾ ਇੱਥੇ ਨਹੀਂ ਪਹੁੰਚ ਸਕੇ ਜਾਂ ਦੂਰ ਦੁਰੇਡੇ ਬੈਠੇ ਆ ਜਾਂ ਕਈ ਵਾਰ ਮਜਬੂਰੀਆਂ ਕਰਕੇ ਜਾਂ ਕਈ ਭਰਾ ਬਾਹਰ ਬੈਠੇ ਆ, ਤੁਸੀਂ ਦੱਸਿਓ ਵੀ ਮਿੱਤਰੋ ਮੇਲਾ ਤੁਹਾਨੂੰ ਕਿੱਦਾਂ ਦਾ ਲੱਗਿਆ। ਅਸੀਂ ਬਿਲਕੁਲ ਟੌਪ ਵਿਊ ਤੋਂ ਇਹ ਮੇਲਾ ਕਵਰ ਕੀਤਾ, ਕੋਸ਼ਿਸ਼ ਕੀਤੀ ਆ ਡਰੋਨ ਰਾਹੀਂ ਤੁਹਾਨੂੰ ਮੇਲੇ ਦਾ ਇੱਕ ਇੱਕ ਐਂਗਲ, ਇੱਕ ਇੱਕ ਕੋਨਾ ਦਿਖਾ ਸਕੀਏ। ਆਹ ਥੋੜ੍ਹੇ ਜਿਹੇ ਸ਼ਾਟ ਅਸੀਂ ਨੇੜਿਓਂ ਵੀ ਲਏ ਹੋਏ ਨੇ, ਪਰ ਤੁਸੀਂ ਦੇਖੋ ਵੀ ਤੁਰਨ ਵਾਲਿਆਂ ਦੇ ਨਾਲ ਨਾਲ ਗੱਡੀਆਂ ਵੀ ਬਹੁਤ ਸੀ ਮਿੱਤਰੋ, ਜਿਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਤਾਂ ਜ਼ਰੂਰ ਆਉਂਦੀ ਆ ਮੇਲਾ ਦੇਖਣ ਦੇ ਵਿੱਚ। ਪਰ ਉਮੀਦ ਕਰਦੇ ਹਾਂ ਕਿ ਅਗਲੀ ਵਾਰ ਤੋਂ ਥੋੜ੍ਹਾ ਜਿਹਾ ਚੇਂਜ ਹੋਵੇ, ਗੱਡੀਆਂ ਨਾ ਜ਼ਿਆਦਾ ਆਉਣ। ਤੇ ਆਹ ਸਾਹਮਣੇ ਅਰਜਨ ਰੌਲੀ ਵਾਲਿਆਂ ਦਾ ਟੈਂਟ, ਬਾਈ ਸੋਨੂ ਤੇ ਬਾਈ ਗੁਰਮੀਤ ਹੋਰਾਂ ਦਾ। ਆਪਣੇ ਵੀ ਡੇਰੇ ਇਸ ਵਾਰ ਇੱਥੇ ਹੀ ਸੀ, ਆਪਾਂ ਵੀ ਆਪਣੇ ਜਾਨਵਰ ਲੈ ਕੇ ਪਹੁੰਚੇ ਸੀ ਮਿੱਤਰੋ। ਵੀਡੀਓ ਥੋੜ੍ਹੀਆਂ ਜਿਹੀਆਂ ਅਸੀਂ ਘੱਟ ਬਣਾਈਆਂ, ਤੇ ਕਿਉਂਕਿ ਜਦੋਂ ਜਾਨਵਰ ਆਪਣੇ ਕੋਲ ਹੋਵੇ, ਘੋੜਾ ਘੋੜੀ ਲੈ ਕੇ ਗਏ ਹੋਵੇ, ਤਾਂ ਮੌਸਮ ਠੰਡਾ ਹੁੰਦਾ, ਥੋੜ੍ਹੀ ਜਿਹੀ ਕੇਅਰ ਬਹੁਤ ਜ਼ਿਆਦਾ ਕਰਨੀ ਪੈਂਦੀ ਆ ਆਪਣੇ ਜਾਨਵਰਾਂ ਦੀ। ਬਾਕੀ ਪ੍ਰਬੰਧ ਆਪਣੇ ਘੋੜਿਆਂ ਵਾਲੇ ਸਾਰੇ ਪੂਰੇ ਰੱਖਦੇ ਆ ਮਿੱਤਰੋ, ਐਨ ਤੰਬੂਆਂ ਦੇ ਉੱਪਰ ਨੂੰ ਡਬਲ ਤਰਪਾਲਾਂ ਪਾਈਆਂ ਹੋਈਆਂ ਵੀ ਕਈ ਵਾਰ ਬਾਰਿਸ਼ ਆਉਂਦੀ ਆ ਜਾਂ ਫਿਰ ਤਰੇਲ ਬਹੁਤ ਜ਼ਿਆਦਾ ਮੀਂਹ ਵਾਂਗੂ ਪੈਂਦੀ ਆ, ਵੀ ਪ੍ਰੋਬਲਮ ਕੋਈ ਵੀ ਨਾ ਆਵੇ ਆਪਦੇ ਜਾਨਵਰ ਨੂੰ। ਤੇ ਆਹ ਇੱਕ ਵਿਊ ਅਸੀਂ ਬਿਲਕੁਲ ਗੂੜ੍ਹੀ ਧੁੰਦ ਦੇ ਵਿੱਚ ਲਿਆ। ਜਦੋਂ ਡਰੋਨ ਅਸੀਂ ਉਡਾਇਆ ਤੇ ਜਦੋਂ ਵਾਪਸ ਤਾਰਿਆ ਤਾਂ ਤਰੇਲ 'ਚ ਬਿਲਕੁਲ ਭਿੱਜਿਆ ਹੋਇਆ ਸੀ। ਥੋੜ੍ਹੀ ਜਿਹੀ ਸਾਡੀ ਵੀ ਗਲਤੀ ਹੈ ਇਸ ਚੀਜ਼ ਦੀ, ਪਰ ਫਿਰ ਵੀ ਅਸੀਂ ਸ਼ਾਟ ਮਿੱਤਰੋ ਜ਼ਰੂਰ ਲੈ ਲਿਆ। ਇਹ ਗੂੜ੍ਹੀ ਧੁੰਦ, ਬਿਲਕੁਲ ਸਵੇਰੇ ਸਵੇਰੇ ਦਾ ਨਜ਼ਾਰਾ ਮੇਲੇ ਦਾ, ਕਿਉਂਕਿ ਮੇਲੇ 'ਚ ਸਾਡੇ ਡੇਰੇ ਹੁੰਦੇ ਸੀ। ਮੇਲੇ ਦਾ ਆਨੰਦ ਮੇਲੇ ਦੇ ਵਿੱਚ ਰਹਿ ਕੇ ਹੀ ਮਾਣਿਆ ਜਾ ਸਕਦਾ, ਕਿਉਂਕਿ ਕਈ ਵਾਰ ਦੇਖਦੇ ਹਾਂ ਆਪਾਂ, ਜੇ ਆਪਾਂ ਕਿਤੇ ਬਾਹਰ ਹੋਟਲ ਲਿਆ ਹੋਇਆ ਹੁੰਦਾ, ਆਪਾਂ 10-11 ਵਜੇ ਪਹੁੰਚਦੇ ਹਾਂ ਤੇ 5-6 ਵਜੇ ਫੇਰ ਵਾਪਸੀ ਕਰ ਲੈਂਦੇ, ਕਿਉਂਕਿ ਰਸ਼ ਬਹੁਤ ਹੁੰਦਾ, ਗੱਡੀਆਂ ਦੀ ਬਹੁਤ ਵੱਡੀ ਲਾਈਨ ਲੱਗੀ ਹੁੰਦੀ ਹੈ। ਮੇਲੇ ਦਾ ਉਹ ਨਜ਼ਾਰਾ, ਉਹ ਆਨੰਦ ਨਹੀਂ ਮਾਣਿਆ ਜਾਂਦਾ। ਤੇ ਆਹ ਸਵੇਰ ਦੇ ਟਾਈਮ ਤੁਸੀਂ ਦੇਖੋ ਵੀ ਧੁੰਦ ਪੂਰੀ ਪੈ ਰਹੀ ਆ, ਵੀ ਸੁਰਗ ਨਾਲੋਂ ਵੀ ਸੋਹਣਾ ਲੱਗ ਰਿਹਾ ਮੁਕਤਸਰ ਮਾਘੀ ਮੇਲਾ ਘੋੜਿਆਂ ਦਾ ਮਿੱਤਰੋ। ਤੁਹਾਨੂੰ ਅੱਜ ਮੇਲਾ ਦਿਖਾਇਆ ਆਪਾਂ ਨੇ ਡਰੋਨ ਸ਼ਾਟ ਰਾਹੀਂ। ਕਮੈਂਟ ਕਰਕੇ ਦੱਸ ਦਿਓ ਮੇਲਾ ਤੁਹਾਨੂੰ ਕਿੱਦਾਂ ਲੱਗਿਆ। ਤੇ ਆਉਣ ਵਾਲੇ ਟਾਈਮ 'ਚ ਬਹੁਤ ਚੰਗੇ ਚੰਗੇ ਘੋੜੇ ਦੇ ਵੀਡੀਓ ਆਪਣੇ ਚੈਨਲ ਤੇ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ ਮਿੱਤਰੋ। ਚੈਨਲ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਆਪਣੇ ਰਿਵਿਊ ਜ਼ਰੂਰ ਦਿਆ ਕਰੋ ਭਰਾਵੋ, ਕਿਉਂਕਿ ਬੜੇ ਘੋੜਾ ਪ੍ਰੇਮੀ ਮੈਨੂੰ ਉੱਥੇ ਮਿਲੇ ਨੇ, ਸੱਜਣ ਬੇਲੀ ਮੇਲੇ ਦੇ ਉੱਪਰ ਮਿਲੇ ਨੇ, ਜਿਨ੍ਹਾਂ ਨੇ ਬਹੁਤ ਚੰਗੀਆਂ ਚੰਗੀਆਂ ਗੱਲਾਂ ਦੱਸੀਆਂ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਸੱਜਣ ਮਿੱਤਰ ਮਿਲ ਕੇ ਕੋਈ ਗੱਲਬਾਤ ਸਾਂਝੀ ਕਰਦਾ। ਤੇ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਦੱਸ ਦਿਓ। ਧੰਨਵਾਦ ਸਾਰੇ ਸੱਜਣਾਂ ਦਾ। ਸੋ ਮੇਲੇ ਦੀ ਆਪਾਂ ਇਹੀ ਵੀਡੀਓ ਲਾਸਟ ਪਾਈ ਆ, ਕਿਉਂਕਿ ਹੋਰ ਬਣੀਆਂ ਪਈਆਂ ਸੀ, ਕੁਝ ਪ੍ਰੋਬਲਮਾਂ ਕਰਕੇ ਆਪਾਂ ਬਾਕੀ ਦੀਆਂ ਵੀਡੀਓ ਨਹੀਂ ਪਾ ਸਕਦੇ, ਕਿਉਂਕਿ ਉਹ ਤਿਆਰ ਨਹੀਂ ਹੋਣੀਆਂ ਆਪਣੇ ਤੋਂ। ਧੰਨਵਾਦ ਸਾਰੇ ਦੋਸਤਾਂ ਦਾ ਜੀ।